ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਥੋੜੇ ਪਾਰਟੀ ਦੇ ਨਾਅਰੇ ਲਾ ਲਈਏ, ਥੋੜ੍ਹਾ ਜਿਹਾ ਮਾਹੌਲ ਨੂੰ ਥੋੜਾ ਗਰਮ ਕਰ ਲਈਏ। ਨਾਅਰਿਆਂ ਦਾ ਜਵਾਬ ਜਿਹੜਾ ਹੈਗਾ, ਹੱਥ ਖੜੇ ਕਰਕੇ ਜਵਾਬ ਦੇਣਾ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਜਿੱਤੂਗਾ ਬਈ ਜਿੱਤੂਗਾ। ਦੂਜੀਆਂ ਪਾਰਟੀਆਂ ਜਿਹੜੀਆਂ ਬੜਾ ਪ੍ਰਚਾਰ ਕਰ ਰਹੀਆਂ ਸੋਸ਼ਲ ਮੀਡੀਆ ਰਾਹੀਂ, ਟੀਵੀ ਮਾਧਿਅਮ ਰਾਹੀਂ, ਅਖਬਾਰਾਂ ਰਾਹੀਂ ਕਿ ਢਾਈ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਨਹੀਂ ਕੀਤਾ। ਉਹ ਝੂਠ ਬੋਲ ਕੇ
ਕਿੱਦਾਂ ਜੀ? ਠੀਕ ਹੈ, ਓਕੇ। ਦੇਖਿਓ ਭਾਈ ਇੱਧਰ।
ਆਮ ਜਨਤਾ ਨੂੰ ਜਿਹੜਾ ਗੁੰਮਰਾਹ ਕਰ ਰਹੇ ਆ।
ਭਾਈ ਇੱਧਰ ਦੇਖਿਓ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸੰਵਿਧਾਨ ਨੂੰ ਬਚਾਉਣ ਦੇ ਲਈ ਇਹ ਅੱਜ ਦੇਸ਼ ਅੰਦਰ ਲੜਾਈ ਲੜੀ ਜਾ ਰਹੀ ਆ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣਾ ਇੱਕ ਕੀਮਤੀ ਵੋਟ ਜਿਹੜਾ ਉਹ ਪਾਓ।
ਬਾਪੂ ਜੀ, ਥੋੜਾ ਨਾਲ ਹੋਵੋ, ਪਿੱਛੇ ਹੋਵੋ।
ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਦਾ ਸਵਾਗਤ ਤੇ ਪਵਨ ਕੁਮਾਰ ਟੀਨੂ ਜੀ ਦਾ ਸਵਾਗਤ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ, ਮਾਨ ਸਾਹਿਬ ਵੱਲੋਂ ਅੱਜ ਕੀਤਾ ਗਿਆ। ਅੱਜ ਦੂਰੋਂ ਨੇੜਿਓਂ ਕਿਤੋਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ, ਪ੍ਰਬੰਧਕਾਂ ਵੱਲੋਂ ਆਪ ਜੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ।
ਦੀਆਂ ਰਿਸ਼ਤੇਦਾਰੀ ਦੀਆਂ ਵਿਆਹ ਖੁਸ਼ੀਆਂ ਛੱਡ ਦਿੰਦਾ ਤੇ ਤੇ ਪਾਰਟੀ ਵਾਲਿਆਂ ਦੇ ਨਹੀਂ ਛੱਡਦਾ। ਮੈਂ ਕਿਹਾ ਜਦ ਦਿੱਤਾ ਹੀ ਸਾਰਾ ਕੁਝ ਪਾਰਟੀ ਵਾਲਿਆਂ ਨੇ ਆ, ਤੇ ਉਹਨਾਂ ਨੂੰ ਥੋੜ੍ਹਾ ਭੁੱਲ ਸਕਦੇ ਨੇ। ਆ ਹੁਣ ਬੈਠੇ ਆ ਸਰਪੰਚ ਸਾਹਿਬ, ਇਹਨਾਂ ਦੇ ਮਾਮਾ ਜੀ ਮੇਰੇ ਭਰਾ ਦੇਵਰਾਜ ਸੰਧੂ ਜੀ, ਸਾਡਾ ਪੁਰਾਣਾ ਰਿਸ਼ਤਾ ਹੈ। ਕਿੰਨੀ ਉਮਰ ਲਾਈ ਅਸੀਂ, ਦੌੜ ਭੱਜ ਕੀਤੀ, ਬਾਬਾ ਸਾਹਿਬ ਦੀ ਲਹਿਰ 'ਚ ਬੀਐਸਪੀ 'ਚ ਅਸੀਂ ਕੰਮ ਕੀਤਾ ਤੇ ਸਾਡਾ ਰਿਸ਼ਤਾ ਹੈ ਕਿ ਬੜਾ ਪਵਿੱਤਰ ਰਿਸ਼ਤਾ ਹੈ, ਸਾਡੀਆਂ ਗੰਢਾਂ ਆ ਮਨਜੀਤ ਭਾਜੀ। ਇਸ ਕਰਕੇ ਆਪਾਂ ਸੰਵਿਧਾਨ ਦੇ ਕਰਕੇ ਇਹ ਫੈਸਲਾ ਲਿਆ। ਤੇ ਜਿਹੜਾ ਕਾਂਗਰਸ ਵਾਲਾ ਉਮੀਦਵਾਰ ਹੈ, ਉਹ ਪਤਾ ਹੀ ਨਹੀਂ ਕਿੱਥੇ ਦਾ, ਇੱਕ ਸੌ ਸੱਠ ਕਿਲੋਮੀਟਰ ਦੂਰ, ਕੋਈ ਕਹਿੰਦਾ ਮੋਰਿੰਡੇ ਦਾ ਆ, ਕੋਈ ਕਹਿੰਦਾ ਚਮਕੌਰ ਸਾਹਿਬ ਦਾ। ਉਹਨੂੰ ਲੱਭਾਂਗੇ ਕਿੱਥੇ? ਤੇ ਜਿਹੋ ਜਿਹੀਆਂ, ਮੈਨੂੰ ਕਹਿਣਾ ਨਹੀਂ ਚਾਹੀਦਾ ਉੱਦਾਂ, ਜਿਹੋ ਜਿਹੀਆਂ ਉਹ ਹਰਕਤਾਂ ਕਰ ਰਿਹਾ ਇੱਕ ਸਿਆਣਾ ਬਿਆਣਾ ਹੋ ਕੇ, ਕੀ ਉਹ ਚੰਗੀਆਂ ਹੈ ਹਰਕਤਾਂ? ਕਿਸੇ ਬੀਬੀ ਜੀ ਦੇ ਕਚਹਿਰੀ 'ਚ ਜਾ ਕੇ ਮੂੰਹ ਨੂੰ ਹੱਥ ਲਾ ਦੇਣਾ, ਤੇ ਫੇਰ ਕਹਿ ਦੇਣਾ ਵੀ ਇਹ ਤਾਂ ਮੇਰੀ ਭੈਣ ਆ। ਤੁਸੀਂ ਦੱਸੋ, ਆਪਾਂ ਪਰਿਵਾਰਾਂ 'ਚ ਰਹਿਣ ਵਾਲੇ ਬੰਦੇ ਆ, ਆਪਣੀ ਸਕੀ ਭੈਣ ਵੀ ਹੋਵੇ, ਉਹ ਆਪਾਂ ਨੂੰ ਕਿਤੇ ਬਾਹਰ ਮਿਲ ਪਵੇ, ਕਿਸੇ ਸਕੂਲ 'ਚ, ਕਿਤੇ ਬਾਜ਼ਾਰ 'ਚ, ਆਪਾਂ ਉਹਦੇ ਮੂੰਹ ਨੂੰ ਹੱਥ ਲਾਉਂਦੇ ਹਾਂ? ਇਹ ਉਸ ਉਮੀਦਵਾਰ ਦੀ ਮਾਨਸਿਕਤਾ, ਜਿਹੜੀ ਅੰਦਰ ਮਾਨਸਿਕਤਾ ਹੈ ਨਾ ਔਰਤ ਪ੍ਰਤੀ, ਉਹਦਾ ਪ੍ਰਗਟਾਵਾ ਕਰਦੀ। ਜਦੋਂ ਉਹਦੇ ਪੋਸਟਰ ਲੱਗੇ ਸੀ ਤੇ ਤੁਹਾਡੇ ਫਿਲੌਰ ਹੀ ਲੱਗੇ, ਕਾਂਗਰਸੀਆਂ ਨੇ ਲਵਾਏ, ਅਸੀਂ ਤਾਂ ਲਵਾਏ ਨਹੀਂ ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਲਵਾਏ ਕਾਂਗਰਸੀਆਂ ਨੇ। ਜਦੋਂ ਪੋਸਟਰ ਲੱਗੇ ਉਹਨਾਂ ਦੇ, ਉਹ ਲੜਕੀ ਦੇ ਬੈਡ ਟੱਚ ਕਰ ਰਿਹਾ। ਦੇਖੋ ਭਰਾਵੋ, ਆਪਾਂ ਬੱਚੀਆਂ ਵਾਲੇ ਆ, ਕੁੜੀਆਂ ਵਾਲੇ ਆ, ਪੱਤੀਆਂ ਵਾਲੇ ਆ, ਅੱਜ ਕੱਲ੍ਹ ਸਕੂਲਾਂ 'ਚ ਸਿਖਾਉਣ ਲੱਗ ਪਏ ਹੁਣ ਬਈ ਬੈਡ ਟੱਚ ਕੀ ਆ ਤੇ ਗੁੱਡ ਟੱਚ ਕੀ ਆ। ਜਿਹੜਾ ਗੰਦੀ ਮਾਨਸਿਕਤਾ ਨਾਲ ਕਿਸੇ ਨੂੰ ਟੱਚ ਕਰਦਾ, ਉਹਨੂੰ ਬੈਡ ਟੱਚ ਕਹਿੰਦੇ। ਜਦੋਂ ਆਪਾਂ ਪਿਆਰ ਨਾਲ, ਮਮਤਾ ਨਾਲ, ਸਤਿਕਾਰ ਨਾਲ ਕਿਸੇ ਨੂੰ ਟੱਚ ਕਰਦੇ ਹਾਂ, ਉਹਨੂੰ ਕਹਿੰਦੇ ਵੀ ਇਹ ਗੁੱਡ ਫੀਲਿੰਗ ਹੈ। ਸੋ ਚਰਨਜੀਤ ਚੰਨੀ ਨੂੰ ਇਹੀ ਨਹੀਂ ਪਤਾ ਵੀ ਬੱਚੀਆਂ ਨੂੰ ਆਪਾਂ ਗੁੱਡ ਟੱਚ ਦੇਣਾ ਚਾਹੀਦਾ, ਨਾਟ ਬੈਡ। ਮਾਨਸਿਕਤਾ ਮਾੜੀ ਆ। ਸੋ ਭਰਾਵੋ, ਆਪਾਂ ਸਾਰੇ ਇੱਕ ਆ, ਇੱਕ ਵਿਚਾਰਧਾਰਾ ਦੇ ਆ। ਸਾਡੇ ਤਾਂ ਇੱਧਰਲੇ ਸਾਰੇ ਗੋਤ ਵੀ ਸਾਂਝੇ ਆ। ਕਿਉਂ ਜੀ ਕੌਲਦਾਰ ਸਾਹਿਬ? ਸਾਡੇ ਸਾਰੇ ਇੱਧਰਲੇ, ਉਹ ਪਹਿਲਾਂ ਪਹਿਲਾਂ ਤਾਂ ਨਾ ਆਪਣੇ ਬਜ਼ੁਰਗ ਦਰਿਆ ਤੋਂ ਪਾਰ ਰਿਸ਼ਤਾ ਨਹੀਂ ਕਰਦੇ ਹੁੰਦੇ ਸੀ। ਕਿਉਂ ਜੀ? ਪੁਰਾਣੇ ਬਜ਼ੁਰਗ ਨੂੰ ਪੁੱਛ ਕੇ ਦੇਖ ਲਓ, ਦਰਿਆ ਤੋਂ ਪਾਰ ਰਿਸ਼ਤਾ ਨਹੀਂ ਕਰਦੇ ਸੀ, ਮੁੰਡੇ ਦਾ ਵੀ ਤੇ ਕੁੜੀ ਦਾ ਵੀ, ਅਪਰਾ ਸਾਹਿਬ। ਤੇ ਹੁਣ ਤੇ ਦਰਿਆ ਤੋਂ ਪਾਰ ਜਾਊਗਾ ਕੌਣ? ਤੇ ਨਾਲੇ ਕਾਂਗਰਸ ਨੂੰ ਲੋਕਲ ਜਲੰਧਰ ਚੋਂ, ਫਿਲੌਰ ਚੋਂ, ਗੁਰਾਇਆਂ ਚੋਂ ਕੋਈ ਬੰਦਾ ਹੀ ਨਹੀਂ ਲੱਭਾ। ਕਾਂਗਰਸ ਦਾ ਉਦਾਂ ਹੀ ਕੰਮ ਖਤਮ ਹੋ ਗਿਆ, ਸਾਰੇ ਹੀ ਕਾਂਗਰਸੀ ਭੱਜ ਤੁਰੇ ਬੀਜੇਪੀ ਵੱਲ ਨੂੰ। ਤੇ ਇਸ ਕਰਕੇ ਆਪਾਂ ਨੂੰ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ। ਤਿੰਨ ਹਜ਼ਾਰ ਰੁਪਈਆ ਸਾਰੇ ਪਰਿਵਾਰਾਂ ਦਾ ਤਾਂ ਆਉਂਦਾ ਹੀ ਦੇ ਦਿੱਤਾ ਉਹਨਾਂ ਨੇ। ਜੇ ਹੁੰਦਾ ਨਾ ਕੈਪਟਨ ਜਾਂ ਕੋਈ ਹੋਰ ਹੁੰਦਾ, ਹੋਰ ਮੁੱਖ ਮੰਤਰੀ, ਉਹਨੇ ਦੇਣਾ ਤਾਂ ਸੀ, ਪਰ ਉਹਨੇ ਆਖਰੀ ਸਾਲ ਜਾ ਕੇ ਦੇਣਾ ਸੀ। ਤੇ ਤਿੰਨ ਹਜ਼ਾਰ ਰੁਪਈਆ ਆਪਣਾ ਬਿਜਲੀ ਦਾ ਬਿੱਲ ਮਹੀਨੇ ਦਾ, ਉਹ ਆਉਂਦਾ ਹੀ ਆਮ ਆਦਮੀ ਪਾਰਟੀ ਨੇ ਮਾਫ ਕਰਾ। ਕਈ ਬੰਦੇ ਮੈਨੂੰ ਕਹਿੰਦੇ ਹਜ਼ਾਰ ਰੁਪਈਆ ਨਹੀਂ ਦਿੱਤਾ। ਮੈਂ ਕਿਹਾ ਯਾਰ, ਭਗਵੰਤ ਸਿੰਘ ਮਾਨ ਨੇ ਕਹਿ ਦਿੱਤਾ ਵੀ ਦੋ ਮਹੀਨਿਆਂ ਬਾਅਦ ਅਸੀਂ ਉਹ ਵੀ ਸ਼ੁਰੂ ਕਰਨ ਲੱਗੇ ਹਾਂ। ਤਿੰਨ ਪਹਿਲਾਂ ਦਿੱਤਾ, ਹਜ਼ਾਰ ਰਹਿ ਗਿਆ, ਪਝੱਤਰ ਪਰਸੈਂਟ ਦੇ ਦਿੱਤਾ। ਇੰਨਾ ਕੁ ਤਾਂ ਉਧਾਰ ਚੱਲਦਾ ਹੀ ਹੈ ਨਾ ਆਪਣੇ ਪਰਿਵਾਰਾਂ 'ਚ, ਇੰਨਾ ਕੁ ਤਾਂ ਉਧਾਰ ਚਲਾਉਣਾ ਵੀ ਚਾਹੀਦਾ ਵਿਸ਼ਵਾਸ।
ਤੇ ਤਿੰਨ ਹਜ਼ਾਰ ਮਹੀਨਾ ਆ ਗਿਆ ਬਿਜਲੀ ਦੇ ਰੂਪ 'ਚ, ਹਜ਼ਾਰ ਰਹਿ ਗਿਆ, ਤੇ ਹਾਲੇ ਤਾਂ ਤਿੰਨ ਸਾਲ ਪਏ ਆ। ਇਹ ਗਰੰਟੀ ਮੈਂ ਤੁਹਾਨੂੰ ਦਿੰਦਾ ਵੀ ਅਗਲੇ ਦੋ ਮਹੀਨਿਆਂ 'ਚ ਭੈਣਾਂ ਨੂੰ ਹਜ਼ਾਰ ਵੀ ਭਗਵੰਤ ਸਿੰਘ ਮਾਨ ਨੇ ਦੇਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਪੁੱਛਿਆ ਸਾਰੀ ਪਾਰਟੀ ਨੇ, ਸ਼ਾਮਲ ਸੀ ਪ੍ਰਿੰਸੀਪਲ ਸਾਹਿਬ ਵਿੱਚ ਜਦੋਂ ਚੰਡੀਗੜ੍ਹ ਮੀਟਿੰਗ ਹੋਈ ਆ, ਉਹਨਾਂ ਨੂੰ ਕਿਹਾ, ਅਸੀਂ ਕਿਹਾ ਜੀ ਹਜ਼ਾਰ ਰੁਪਈਆ। ਉਹ ਕਹਿੰਦੇ ਦੇਖੋ ਖਜ਼ਾਨਾ ਖਜ਼ਾਨਾ ਭਰੂਗਾ ਤਾਂ ਮੈਂ ਪੈਸੇ ਦੇਣੇ। ਖਜ਼ਾਨੇ 'ਚ ਸੀਗੀਆਂ ਮੋਰੀਆਂ, ਚੋਰ ਮੋਰੀਆਂ। ਉਹ ਕਹਿੰਦੇ ਮੈਂ ਚੋਰ ਮੋਰੀਆਂ ਖਜ਼ਾਨੇ ਦੀਆਂ ਬੰਦ ਕਰ ਦਿੱਤੀਆਂ ਆ, ਦੋ ਚੌ ਮਹੀਨਿਆਂ ਨੂੰ ਮੈਂ ਜੋ ਵਾਅਦਾ ਕੀਤਾ ਉਹ ਪੂਰਾ ਵੀ ਕਰ ਦੂੰ। ਇਸ ਕਰਕੇ ਭਰਾਵੋ ਸਰਕਾਰ ਤੇ ਵਿਸ਼ਵਾਸ ਰੱਖੀਏ। ਅੱਛਾ, ਕਾਂਗਰਸੀ ਆਉਣਗੇ, ਉਹ ਪਤਾ ਕੀ ਕਹਿਣਗੇ? ਉਹਨਾਂ ਕੋਲ ਕਹਿਣ ਲਈ ਕੁਛ ਨਹੀਂ ਹੋਰ। ਉਹ ਕਹਿਣਗੇ ਜੀ ਨਸ਼ਾ ਬਹੁਤ ਹੋ ਗਿਆ। ਉਹ ਪਤੰਦਰੋਂ ਨਸ਼ਾ ਤਾਂ ਤੁਸੀਂ ਲੈ ਕੇ ਗਏ, ਇੱਥੋਂ ਸਾਰਾ ਖੁਲਾ ਖਿਲਾਰ ਕੇ ਗਏ। ਤੁਸੀਂ ਸੌਹਾਂ ਖਾਂਦੇ ਰਹੇ ਸਟੇਜਾਂ ਤੇ ਖੜੇ ਹੋ ਕੇ ਗੁਟਕਾ ਸਾਹਿਬ ਦੀਆਂ ਵੀ ਅਸੀਂ ਚਾਰ ਮਹੀਨਿਆਂ 'ਚ ਦੂਰ ਕਰ ਦਿਆਂਗੇ, ਤੇ ਤੁਸੀਂ ਪੰਜ ਸਾਲ ਬਿਤਾ ਗਏ, ਇਹ ਕੰਮ ਕਰਕੇ ਤੇ ਗਏ ਨਹੀਂ। ਤੁਹਾਨੂੰ ਹੁਣ ਚੇਤਾ ਆ ਗਿਆ ਨਸ਼ੇ ਦਾ? ਕਰਾਂਗੇ ਦੂਰ, ਪਰ ਜੇ ਕੋਈ ਲੰਬੀ ਬਿਮਾਰੀ, ਪੁਰਾਣੀ ਬਿਮਾਰੀ ਹੋਵੇ ਨਾ ਹੱਡਾਂ 'ਚ, ਡਾਕਟਰ ਵੀ ਕਹਿੰਦਾ ਵੀ ਬਾਬਾ ਜੀ, ਬੀਬੀ ਜੀ, ਲੰਬੀ ਦਵਾਈ ਖਾਣੀ ਪੈਣੀ ਆ, ਕਹਿੰਦਾ ਨਾ ਵੀ ਲੰਬਾ ਕੋਰਸ ਕਰਨਾ ਪੈਣਾ, ਦਵਾਈ ਛੱਡਿਓ ਨਾ ਵਿੱਚੇ ਹੀ। ਤੇ ਆਪਾਂ ਫਿਰ ਜਦੋਂ ਲੰਬਾ ਕੋਰਸ ਕਰਦੇ ਆ ਤੇ ਬਿਮਾਰੀ ਦੂਰ ਹੋ ਜਾਂਦੀ ਹੈ। ਹੁਣ ਭਗਵੰਤ ਮਾਨ ਨੇ ਲੰਬਾ ਕੋਰਸ ਨਸ਼ਾ ਦੂਰ ਕਰਨ ਦਾ, ਨਸ਼ਾ ਖਤਮ ਕਰਨ ਦਾ ਸ਼ੁਰੂ ਕਰ ਦਿੱਤਾ ਆ। ਤੇ ਤੁਸੀਂ ਦੇਖਿਓ ਆ ਜਲੰਧਰ 'ਚ ਕਿੱਡੇ ਕਿੱਡੇ ਬੰਦੇ ਹੁਣ ਆ ਪਿਛਲੇ ਹਫ਼ਤੇ ਫੜ ਹੋਏ ਆ, ਜਿਹੜੇ ਨਸ਼ਾ ਪੂਰੇ ਇਲਾਕੇ 'ਚ ਫੈਲਾ ਰਹੇ ਸੀ। ਭੱਜੇ ਸੀ ਪਹਿਲਾਂ, ਬਾਰਡਰ ਪਾਰ ਕਰ ਗਏ ਸੀ, ਜੋ ਕੋਈ ਜੰਮੂ ਰਹਿਣ ਲੱਗ ਪਿਆ ਸੀ, ਕੋਈ ਕਿਤੇ, ਪਰ ਹੁਣ ਪੁਲਿਸ ਫੜ ਕੇ ਲਿਆਈ ਆ ਜੰਮੂ ਕਸ਼ਮੀਰ ਚੋਂ ਕੱਢ ਕੇ। ਲੁਕੇ ਸੀ ਉੱਥੇ ਪਹਾੜੀਆਂ 'ਚ, ਕੱਢ ਲਿਆਏ ਉੱਥੋਂ ਸਾਰੇ, ਲੈ ਆਉਣੇ ਕੱਢ ਕੱਢ ਕੰਨੋਂ ਫੜ ਕੇ ਸਾਰੇ, ਪਰ ਥੋੜਾ ਜਿਹਾ ਟਾਈਮ ਲੱਗੂਗਾ ਨਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਸਰਕਾਰ ਦਾ ਸਾਥ ਦੇਈਏ। ਤੇ ਕੋਈ ਐਸਾ ਵੈਸਾ ਕੋਈ ਐਵੇਂ ਹੀ ਐਮਪੀ ਜਿੱਤ ਜਵੇ, ਜਿਹਦੀ ਸਰਕਾਰ ਨਾ ਹੋਵੇ, ਉਹ ਇੱਥੇ ਕੁਛ ਕਰ ਹੀ ਨਹੀਂ ਸਕਦਾ। ਆ ਹੁਣ ਟਿਊਬ ਆ ਬਲਬ ਲੱਗੇ ਨਾ, ਉਹ ਦੇਖੋ ਬਲਬ ਆਹ ਕੀ ਇਹਨੂੰ ਕਹਿੰਦੇ ਲਾਈਟਾਂ। ਮੰਨ ਲਓ ਇਹ ਲਾਈਟ ਜਿੰਨੀ ਮਰਜ਼ੀ ਸੋਹਣੀ ਲਾ ਲਓ, ਸੋਹਣੀ ਮਹਿੰਗੀ, ਗੋਦਰੇਜ ਦੀ, ਕਰੰਪਟਨ ਦੀ ਲਾ ਲਓ, ਖੈਤਾਨ ਦੀ ਲਾ ਲਓ, ਹੈਵਲ ਦੀ ਲਾ ਲਓ, ਪਰ ਜੇ ਥੱਲੇ ਉਹ ਅੰਦਰ ਬਿਜਲੀ ਦੇ ਪਲੱਗ ਨਾਲ ਨਾ ਜੁੜੀ ਹੋਵੇ ਇਹ ਜਗੂ? ਤਾਂ ਫਿਰ ਇਸ ਕਰਕੇ ਐਮਪੀ ਉਹੀ ਬਣਾਇਓ ਜਿਹੜਾ ਸਰਕਾਰ।